ਕਿਲ੍ਹਾ ਗੋਬਿੰਦਗੜ੍ਹ, ਕੀ ਹਾਲਾਤ ਨੇ ਕਿਲ੍ਹੇ ਦੇ? ਕੰਧਾਂ ਤੱਕ ਰੋ ਰਹੀਆਂ ਨੇ, ਕੰਧਾਂ ਤੱਕ, ਦੀਵਾਰਾਂ ਤੱਕ ਰੋ ਰਹੀਆਂ ਨੇ ਕਿ ਸਿੱਖੋ, ਤੁਹਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਸ ਕਿਲ੍ਹੇ ਦਾ ਨੀਂਹ ਪੱਥਰ ਆਪਣੇ ਹੱਥੀਂ ਰੱਖਿਆ, ਅੱਜ ਉਹ ਉਜਾੜ ਹੋਇਆ ਪਿਆ। ਕਿਸੇ ਬਾਬੇ ਦਾ, ਕਿਸੇ ਡੇਰੇ ਵਾਲੇ ਦਾ, ਕਿਸੇ ਪਖੰਡੀ ਦਾ, ਕਿਸੇ ਸਾਧ ਦਾ, ਕਿਸੇ ਪੋਲੀਟੀਸ਼ਨ ਵਾਲੇ ਬੰਦੇ ਦਾ ਨੀਂਹ ਪੱਥਰ ਰੱਖਿਆ ਹੋਵੇ, ਕਰੋੜਾਂ ਰੁਪਈਆ ਲਗਾ ਕੇ ਵੱਡੀਆਂ ਬਿਲਡਿੰਗਾਂ ਖੜੀਆਂ ਕਰ ਦਿੰਦੇ ਆ, ਪਰ ਜਿਸ ਕਿਲ੍ਹੇ ਦਾ ਨੀਂਹ ਪੱਥਰ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰੱਖਿਆ ਹੋਵੇ, ਉਸ ਕਿਲ੍ਹੇ ਦੇ ਕੀ ਹਾਲਾਤ ਨੇ। ਨੈਟਵਰਕ ਬਹੁਤ ਘੱਟ ਹੈ, ਵੀਡੀਓ ਵੇਖਦੇ ਹਾਂ ਕਿੰਨੀ ਕੁ ਸਾਫ਼ ਚੱਲਦੀ ਹੈ ਤੇ ਉੱਪਰ ਚੱਲਦੇ ਹਾਂ ਜੀ, ਕਿਲ੍ਹੇ ਵੱਲ ਵੇਖਦੇ ਹਾਂ ਜੀ ਵੀਡੀਓ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਸਾਫ਼ ਦਿਖਾਈ ਦੇ ਰਹੀ ਹੈ ਜੀ। ਇਹ ਕਿਲ੍ਹੇ ਦੀਆਂ ਬੁਰਜੀਆਂ ਨੇ, ਜਿਹੜੀਆਂ ਬੁਰਜੀਆਂ ਦੇ ਉੱਤੇ ਤੋਪਾਂ ਬੀੜੀਆਂ ਜਾਂਦੀਆਂ ਸਨ।
ਜਿਸ ਜਗ੍ਹਾ ਤੇ ਅਸੀਂ ਖੜੇ ਹਾਂ ਇਸ ਟਾਈਮ, ਇਸ ਜਗ੍ਹਾ ਤੇ ਮਹਾਰਾਜ ਦਸਮ ਪਾਤਸ਼ਾਹ ਦੇ ਸਮੇਂ ਦੇ ਵਿੱਚ ਇੱਕ ਖੂਹ ਹੁੰਦਾ ਸੀ। ਖੂਹ ਦੇ ਉੱਪਰ ਜਿਹੜਾ ਕਮਰਾ ਬਣਿਆ ਹੋਇਆ ਸੀ, ਉਹਦੇ ਉੱਤੇ ਗੁੰਬਦ ਵੀ ਸੀਗਾ। ਉਹ ਆਪਣੇ ਦਾਸ ਨੇ ਆਪਣੀ ਨਜ਼ਰਾਂ ਨਾਲ ਦੇਖਿਆ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਕਿਲ੍ਹਾ ਗੋਬਿੰਦਗੜ੍ਹ, Himachal Pradesh ਦੀਆਂ ਪਹਾੜੀਆਂ ਦੇ ਵਿੱਚ ਬਣਿਆ ਹੋਇਆ ਕਿਲ੍ਹਾ, ਜਿਹੜਾ ਕਿਲ੍ਹਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੇ ਉੱਤੇ ਸੁਭਾਏਮਾਨ ਹੈ, ਕੀ ਹਾਲਾਤ ਹੋ ਚੁੱਕੇ ਨੇ ਅੱਜ ਉਸ ਕਿਲ੍ਹੇ ਦੇ, ਕਿਵੇਂ ਖੰਡਰ ਹੋ ਚੁੱਕਿਆ ਕਿਲ੍ਹਾ, ਉਸ ਕਿਲ੍ਹੇ ਦਾ ਸਫ਼ਰ ਸ਼ੁਰੂ ਕਰਾਂਗੇ ਜੀ। ਇੱਥੇ ਤੱਕ ਬਿਲਾਸਪੁਰ ਦੇ ਵਿੱਚ ਸਕੇਤ ਮੰਡੀ ਇੱਕ ਸਾਈਡ ਤੇ ਰਹਿ ਜਾਂਦੀ ਹੈ ਜੀ। ਗੁਰਦੁਆਰਾ ਰਵਾਲਸਰ ਤੋਂ ਇੱਕ ਘੰਟੇ ਦਾ ਰਸਤਾ ਹੈ ਜੀ। ਇਹ ਜਗ੍ਹਾ ਤੇ ਅਸੀਂ ਕਿਲ੍ਹੇ ਤੋਂ ਥੱਲੇ ਪਹੁੰਚ ਕੇ ਗੱਡੀਆਂ ਲਾ ਦਿੱਤੀਆਂ ਨੇ। ਇਹ ਜਗ੍ਹਾ ਦਾ ਨਾਮ ਹੈ ਘਰਵਾਸੜਾ। ਘਰਵਾਸੜਾ ਤੋਂ ਹੀ ਉੱਪਰ ਹੁਣ ਕਿਲ੍ਹੇ ਨੂੰ ਅਸੀਂ ਉੱਪਰ ਚੜ੍ਹਾਈ ਚੜ੍ਹਨੀ ਸ਼ੁਰੂ ਕਰਾਂਗੇ, ਜਿਹੜੇ ਬਿਲਕੁਲ ਪੈਦਲ ਜਾਣ ਦਾ ਇੱਥੋਂ ਰਸਤਾ ਹੈ। ਕਰਦੇ ਹਾਂ ਜੀ ਇਤਿਹਾਸ ਸ਼ੁਰੂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਜਗ੍ਹਾ ਸਿੱਧ ਸੈਨ ਨੇ ਭੇਟ ਕੀਤੀ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਲ੍ਹਾ ਬਣਾਉਂਦੇ ਨੇ, ਨੀਂਹ ਪੱਥਰ ਰੱਖਦੇ ਨੇ, ਇੱਥੇ ਬਣਾਇਆ ਜਾਂਦਾ ਜੀ ਕਿਲ੍ਹਾ ਗੋਬਿੰਦਗੜ੍ਹ। ਇੱਥੋਂ ਸੱਤ ਅੱਠ ਕਿਲੋਮੀਟਰ ਥੱਲੇ ਇੱਕ ਜਗ੍ਹਾ ਬਣੀ ਹੋਈ ਹੈ ਜਿਹਦਾ ਨਾਮ ਗੁਰੂ ਕੋਠਾ ਹੈ। ਪਿੰਡ ਦਾ ਨਾਮ ਵੀ ਗੁਰੂ ਕੋਠਾ ਹੈ। ਇਹ ਉਹ ਪਿੱਪਲ ਦਾ ਰੁੱਖ ਹੈ ਜਿਸ ਪਿੱਪਲ ਦੇ ਰੁੱਖ ਦੇ ਥੱਲੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਿਰਾਜਮਾਨ ਹੋਏ ਸੀ। ਇੱਥੇ ਤੰਬੂ ਲੱਗੇ ਸੀ, ਟੈਂਟ ਲੱਗੇ ਸੀ। ਉੱਨੀ ਸੌ ਤੀਹ ਦੇ ਵਿੱਚ ਬਾਅਦ ਵਿੱਚ ਰਾਜਾ ਜੋਗਿੰਦਰ ਸੈਨ ਤੇ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਕੌਰ ਨੇ ਉੱਨੀ ਸੌ ਤੀਹ ਦੇ ਵਿੱਚ ਇੱਥੇ ਕਮਰਾ ਪਵਾਇਆ। ਬਾਅਦ ਵਿੱਚ ਸੰਤ ਬਾਬਾ ਲਾਭ ਸਿੰਘ ਜੀ ਕਾਰ ਸੇਵਾ ਵਾਲਿਆਂ ਨੇ ਇਹ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ। ਉੱਥੋਂ ਸੱਤ ਕਿਲੋਮੀਟਰ ਉੱਪਰ ਸਾਡੀ ਟੀਮ ਖੋਜ ਵਿਚਾਰ ਭਾਈ ਦਲੀਪ ਸਿੰਘ ਜੀ ਦੇ ਨਾਲ ਅਸੀਂ ਉੱਥੋਂ ਗੱਡੀਆਂ ਤੇ ਚੱਲੇ। ਤਕਰੀਬਨ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਗੱਡੀ ਦੇ ਰਾਹੀਂ ਅਸੀਂ ਪਹੁੰਚੇ ਤਾਂ ਥੱਲੇ ਇੱਕ ਪਿੰਡ ਆਉਂਦਾ ਜੀ, ਇਸ ਪਿੰਡ ਦਾ ਨਾਮ ਹੈ ਘਰਵਾਸੜਾ। ਇੱਥੇ ਗੱਡੀਆਂ ਲਗਾ ਕੇ ਇੱਥੋਂ ਹੀ ਖੋਜ ਵਿਚਾਰ ਟੀਮ ਦਲੀਪ ਸਿੰਘ ਜੀ ਦੇ ਨਾਲ ਪੈਦਲ ਸਫ਼ਰ ਸ਼ੁਰੂ ਕਰ ਦਿੱਤਾ। ਇੱਕ ਪਾਸੇ ਖਾਈ ਹੈ, ਇੱਕ ਪਾਸੇ ਪਹਾੜ ਹੈ, ਛੋਟੇ ਰਸਤੇ ਨੇ, ਜੇ ਬਾਰਿਸ਼ ਪਈ ਹੋਵੇ ਹੋ ਸਕਦਾ ਕਿ ਬੜਾ ਖਤਰਾ ਇਸ ਪਾਸੇ ਆਉਣ ਦਾ।
ਪੰਦਰਾਂ ਕੁ ਮਿੰਟ ਪਹਾੜੀ ਤੇ ਪਹੁੰਚਦਿਆਂ ਹੋਇਆਂ ਸਾਹਮਣੇ ਤੋਂ ਨਿਸ਼ਾਨ ਸਾਹਿਬ ਦਿਖਾਈ ਦੇ ਦਿੱਤਾ। ਇਹ ਨਿਸ਼ਾਨ ਸਾਹਿਬ ਦੇ ਨਾਲ ਥੱਲੇ ਜਿਹੜੀਆਂ ਦੀਵਾਰਾਂ ਵੇਖ ਰਹੇ ਹੋ, ਇਹ ਉਹੀ ਦੀਵਾਰਾਂ ਨੇ ਜੋ ਕਿਲ੍ਹਾ ਗੋਬਿੰਦਗੜ੍ਹ ਦੀਆਂ ਦੀਵਾਰਾਂ ਨੇ, ਜਿਹੜੇ ਕਿਲ੍ਹਾ ਗੋਬਿੰਦਗੜ੍ਹ ਦਾ ਨੀਂਹ ਪੱਥਰ Kalgidhar ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਰੱਖਿਆ ਸੀ। ਇੱਥੇ ਕਿਲ੍ਹੇ ਦੇ ਅੰਦਰ ਸਿੰਘ ਰਹਿੰਦੇ ਰਹੇ, ਬਾਅਦ ਵਿੱਚ ਕਾਫੀ ਗਤੀਵਿਧੀਆਂ ਹੁੰਦੀਆਂ ਰਹੀਆਂ, ਗੁਰਬਾਣੀ ਦੇ ਜਾਪ ਹੁੰਦੇ ਰਹੇ। ਇਸੇ ਕਿਲ੍ਹੇ ਦੇ ਵਿੱਚੋਂ ਬਾਬਾ ਦਲੀਪ ਸਿੰਘ ਜੀ ਦੱਸਦੇ ਨੇ ਕਿ ਇੱਥੇ ਕਾਫੀ ਉੱਚੀਆਂ ਉੱਚੀਆਂ ਦੀਵਾਰਾਂ ਸਨ।
ਇਹ ਜਿਹੜੀਆਂ ਦੀਵਾਰਾਂ ਨੇ ਉਸ ਪਾਸੇ ਤੇ ਜਿਹੜਾ ਪੱਛਮੀ ਵਾਲੇ ਸਾਈਡ ਹੈਗੀ, ਇਸ ਸਾਈਡ ਤੇ ਵੀ ਇੱਕ ਇਹ ਜਿਹੜੀ ਜਿਹੜੀ ਦੀਵਾਰ ਹੈਗੀ, ਇੱਥੇ ਨਿਸ਼ਾਨ ਸਾਹਿਬ ਦੇ ਵਾਸਤੇ ਇੱਕ ਉਹ ਬਣਿਆ ਹੁੰਦਾ ਸੀ, ਉਹ ਉੱਪਰ ਤੱਕ ਜਾਂਦਾ ਸੀਗਾ ਜਿੱਥੇ ਨਿਸ਼ਾਨ ਸਾਹਿਬ ਝੁਲਦਾ ਹੁੰਦਾ ਸੀ। ਇਸ ਤਰ੍ਹਾਂ ਦੀਆਂ ਮੋਰੀਆਂ ਬਣੀਆਂ ਹੁੰਦੀਆਂ ਸੀ ਜੀ। ਇਸ ਰਾਜੇ ਦੇ ਕਿਲੇ ਤੇ ਗੁਰੂ ਸਾਹਿਬ ਨੇ ਆਪਣੇ ਚਰਨ ਪਾਏ। ਕੁਝ ਸਮਾਂ ਇੱਥੇ ਸਿੰਘ ਰਹਿੰਦੇ ਰਹੇ। ਇਸ ਜਗ੍ਹਾ ਤੇ ਵੀ ਮੈਂ ਆਪਣੀ ਨਜ਼ਰਾਂ ਨਾਲ ਖੂਹ ਦੇਖਿਆ ਹੈ ਜੀ। ਇਸ ਦੇ ਵਿੱਚ ਲੋਕਾਂ ਨੇ ਜਿਹੜੇ ਆਮ ਪੱਥਰ ਚੁਣਾਈ ਕੀਤਾ ਹੋਇਆ ਸੀ, ਉਹ ਸਾਰਾ ਕੱਢ ਕੱਢ ਕੇ ਲੋਕਾਂ ਨੇ ਆਪਣੇ ਮਕਾਨਾਂ 'ਚ ਲਾ ਲਏ ਤੇ ਜਿਹੜਾ ਰਫ ਪੱਥਰ ਸੀ ਉਹਨੂੰ ਵਿੱਚ ਸੁੱਟ ਕੇ ਖੂਹ ਨੂੰ ਪੂਰ ਦਿੱਤਾ ਗਿਆ ਹੈ, ਜੋ ਜਿਹੜੀ ਹੁਣ ਖੂਹ ਵਾਲੀ ਹੋਂਦ ਦੇ ਵਿੱਚ ਰਹੀ ਨਹੀਂ ਹੈ।
ਇਹ ਖੂਹ ਕਾਹਦੇ ਵਾਸਤੇ ਬਣਾਏ ਹੁੰਦੇ ਸੀਗੇ
ਇਹ ਤਾਂ ਮਹਾਰਾਜ ਦੀ ਮਹਾਰਾਜ ਜਾਣ ਸਕਦੇ ਆ, ਪਰ ਮੇਰੇ ਆਪਣੇ ਜਿੱਥੇ ਤੱਕ ਮੈਨੂੰ ਆਪਣਾ ਅਨੁਭਵ ਹੈਗਾ ਕਿ ਉਸ ਵੇਲੇ ਜਿਹੜੇ ਇੱਥੇ ਸਿੰਘ ਰਹਿੰਦੇ ਸੀ, ਉਹਨਾਂ ਦੇ ਵਾਸਤੇ ਜਿਹੜਾ ਅੰਨ ਪਾਣੀ ਦੇ ਵਾਸਤੇ ਕੋਈ ਰਾਸ਼ਨ ਪਾਣੀ ਰੱਖਣ ਵਾਸਤੇ ਕੋਈ ਪ੍ਰਬੰਧ ਕੀਤਾ ਹੋਣਾ, ਸਟੋਰ ਬਣਾਏ ਹੋਣੇ, ਜਾਂ
ਤੇ ਜਾਂ ਜਿਹੜੇ ਪਾਣੀ ਦਾ ਪ੍ਰਬੰਧ ਵਾਸਤੇ ਸਟੋਰ ਬਣਾਏ ਜਾਂਦੇ ਸੀਗੇ,
ਹਾਂ ਪਾਣੀ ਦੇ ਵਾਸਤੇ ਵੀ ਹੋ ਸਕਦਾ ਬਣਾਏ ਹੋਣ।
ਪਾਣੀ ਸਟੋਰ ਕੀਤਾ ਜਾਂਦਾ ਸੀਗਾ।
ਖੂਹ ਦੇ ਉੱਪਰ ਜਿਹੜਾ ਕਮਰਾ ਬਣਿਆ ਹੋਇਆ ਸੀ, ਉਹਦੇ ਉੱਤੇ ਗੁੰਬਦ ਵੀ ਸੀਗਾ। ਉਹ ਆਪਣੇ ਦਾਸ ਨੇ ਆਪਣੀ ਨਜ਼ਰਾਂ ਨਾਲ ਦੇਖਿਆ ਆ। ਇਸ ਕਿਲੇ ਦੀ ਸੰਭਾਲ ਕਰਨ ਵਾਲਾ ਕੋਈ ਇੱਥੇ ਨਹੀਂ ਰਿਹਾ, ਰਾਜਿਆਂ ਦੇ ਰਾਜ ਖੁੱਸ ਗਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ ਸਥਾਨ ਨੂੰ ਨਾ ਸਾਂਭਿਆ ਗਿਆ ਤੇ ਜਿਤਨੀ ਕੁ ਵੀ ਇੱਥੇ ਉਸਾਰੀ ਦੀਆਂ ਇਹ ਕੰਧਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ, ਜੋ ਕਿ ਗੁਰੂ ਘਰ ਦੇ ਇਹ ਨਿਸ਼ਾਨੀਆਂ ਹੈ, ਇਹ ਨਾਮੋ ਨਿਸ਼ਾਨ ਹੀ ਮਿਟ ਜਾਏਗਾ। ਦਾਸ ਨੇ ਬਹੁਤ ਕੋਸ਼ਿਸ਼ ਕੀਤੀ ਹੈ, ਪ੍ਰਸ਼ਾਸਨ ਦੇ ਅੱਗੇ ਵੀ ਵੀਡੀਓ ਵੀ ਬਣਾ ਕੇ ਭੇਜੀਆਂ, ਚੈਨਲ ਵਾਲਿਆਂ ਦੇ ਰਾਹੀਂ ਵੀ ਮਤਲਬ ਦੋ ਚਾਰ ਵਾਰੀ ਮੈਂ ਰਿਪੋਰਟਾਂ ਭੇਜੀਆਂ ਤੇ ਪੰਚਾਇਤ ਨੇ ਇਨਵੋਲਵ ਕਰਕੇ ਤਾਂ ਇਸ ਸਥਾਨ ਤੇ ਜਿਹੜੇ ਪੱਥਰ ਤੇ ਪੁੱਟੇ ਜਾਂਦੇ ਸੀ, ਉਹਨਾਂ ਨੇ ਬੜੀ ਮੁਸ਼ਕਲ ਦਾ ਨਾਲ ਰੁਕਾਇਆ ਹੈ। ਤੇ ਇਹ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਟੀਮ ਹੈ ਪੰਜਾਬ ਤੋਂ ਆ ਕੇ ਰਿਪੋਰਟਿੰਗ ਕਰ ਰਹੀ ਹੈ, ਮੈਂ ਇਹਨਾਂ ਨੂੰ ਵੀ ਵਧਾਈ ਦੇਣਾ ਚਾਹੁੰਦਾ ਹਾਂ ਆਪਣੀ ਵੱਲੋਂ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਇਹਨਾਂ ਦੀ ਸੇਵਾ ਨੂੰ ਪ੍ਰਵਾਨ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੇਵਾ ਸੰਭਾਲ ਕਰਦੇ ਰਹਿਣ ਤੇ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀ ਬਖਸ਼ਣ।
ਹਾਂਜੀ, ਮੈਂ ਇੱਥੇ ਦਾ ਹੀ ਰਹਿਣੇ ਵਾਲਾ ਹੈ ਜੀ। ਨੀਅਰ ਚੌਕ ਦੇ ਲਾਗੇ ਮੇਰੇ ਘਰ ਹੈਗੇ ਆ ਅਤੇ ਅਗਰ ਕੋਈ ਵੀ ਜਿੱਦਾਂ ਰਿਸ਼ਤੇਦਾਰ ਮੇਰਾ ਕੋਈ ਆਉਂਦਾ ਜਾਂ ਕੋਈ ਵੀ ਆਉਂਦਾ ਹੈ ਤਾਂ ਮੈਂ ਉਹਨਾਂ ਨੂੰ ਗੁਰੂ ਕੋਠਾ ਸਾਹਿਬ ਦੇ ਕਿਲ੍ਹੇ ਦਾ ਦਰਸ਼ਨ ਕਰਾਉਣ ਲੈ ਕੇ ਜਾਂਦਾ।
ਸੋ ਇਹ ਕਿਲਾ ਅੱਜ ਖੰਡਰ ਦਾ ਰੂਪ ਧਾਰਨ ਕਰ ਚੁੱਕਿਆ ਹੈ, ਖੰਡਰ ਹੋ ਚੁੱਕਿਆ। ਇਹਦੀਆਂ ਚਾਰੇ ਪਾਸੇ ਤੋਂ ਦੀਵਾਰਾਂ ਦਿਖਾਈ ਦੇ ਰਹੀਆਂ ਨੇ ਥੋੜੀਆਂ ਥੋੜੀਆਂ। ਇਹ ਵੀ ਲੋਕ ਪਿਛਲੇ ਤਿੰਨ ਸੌ ਸਾਲਾਂ ਤੋਂ ਪੱਟ-ਪੱਟ ਕੇ ਲਿਜਾਈ ਜਾ ਰਹੇ ਨੇ। ਜੇ ਇਸ ਸਥਾਨ ਨੂੰ ਨਾ ਸਾਂਭਿਆ ਗਿਆ, ਨਾ ਸੰਭਾਲ ਕੀਤੀ ਗਈ, ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਵੀ ਨਹੀਂ ਰਹਿਣਾ, ਇਹ ਨਿਸ਼ਾਨ ਸਾਹਿਬ ਵੀ ਨਹੀਂ ਰਹਿਣਾ, ਇਹ ਜਗ੍ਹਾ ਵੀ ਨਹੀਂ ਰਹਿਣੀ। ਸੋ ਦਲੀਪ ਸਿੰਘ ਜੀ ਵੱਲੋਂ ਤੇ ਹੋਰ ਵੀਰਾਂ ਵੱਲੋਂ ਰਲ ਕੇ ਇਹ ਜਗ੍ਹਾ ਨੂੰ ਸਾਂਭਿਆ ਜਾ ਰਿਹਾ। ਅੱਜ ਕੋਸ਼ਿਸ਼ ਹੈ ਪੰਥ ਨੂੰ ਅੱਗੇ ਆਉਣ ਦੀ, ਆਪਣੇ ਇਸ ਕਿਲੇ ਦੀ ਸੰਭਾਲ ਕਰਨ ਦੀ। ਸੋ ਅਸੀਂ ਇਸ ਕਿਲੇ ਦੇ ਦਰਸ਼ਨ ਕਰਾ ਰਹੇ ਹਾਂ। ਇਹ ਕਿਲਾ ਗੋਬਿੰਦਗੜ੍ਹ Himachal Pradesh ਦੇ ਅੰਦਰ।